ਇਹ ਇਹਦੇ ਵਿੱਚੋਂ ਆਪਾਂ ਲਵਾਂਗੇ ਚਮਚੇ ਦਾ ਚੌਥਾ ਹਿੱਸਾ ਕਲੌਂਜੀ ਦਾ। ਇਹਨੂੰ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਦਰੜ ਲੈਣਾ। ਇਹ ਫਰੂਕੀ ਸਾਹਿਬ, ਇੰਨੀ ਜ਼ਿਆਦਾ ਬਰੀਕ ਨਹੀਂ ਕਰਨ ਦੀ ਲੋੜ ਹੁੰਦੀ ਇਹਨੂੰ। ਇਦਾਂ ਦਾ ਕਰਕੇ ਆਹ ਦੇਖੋ, ਇਹਦਾ ਹੁਣ ਇਦਾਂ ਹੀ ਪਾਊਡਰ ਬਣਾ ਲੈਣਾ ਆਪਾਂ। ਦੇਖੋ, ਇਹਦੇ ਅੰਦਰੋਂ ਖੁਸ਼ਬੂ ਕਿੱਡੀ ਸੋਹਣੀ ਆ ਰਹੀ ਹੈ।
ਬਿਲਕੁਲ ਠੀਕ ਹੈ।
ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਕੀ ਕਰਾਂਗੇ? ਅੱਧਾ ਚਮਚਾ ਜਿਹੜਾ ਉਹ ਪਾਵਾਂਗੇ ਇਸਬਗੋਲ ਦਾ ਛਿਲਕਾ। ਦੇਖੋ, ਇਹ ਫੇਰ ਇੱਕ ਵਾਰੀ ਕਵਾਂਗਾ ਕਿ ਸਕਰੀਨਸ਼ਾਟ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ।
ਸਮਝ ਆ ਗਈ? ਇੰਨਾ ਇੰਨਾ ਹੀ ਲੈਣਾ ਜੀ।
ਠੀਕ ਹੋ ਗਿਆ ਜੀ।
ਹੂੰ ਇਹ ਆ ਇਹਦੇ ਵਿੱਚ ਆਪਾਂ ਪਾਤਾ ਜੀ ਤੇ ਇਹਨੂੰ ਹੁਣ ਆਪਾਂ ਚਮਚੇ ਨਾਲ ਹੀ ਰਲਾ ਲੈਣਾ। ਦੇਖੋ ਇਦਾਂ।
ਠੀਕ ਹੈ।
ਇਹ ਨਜ਼ਲਾ ਦੂਰ ਕਰਨ ਲਈ ਇੰਨਾ ਤੇਲ ਪਾਣਾ ਜੀ ਆਪਾਂ। ਦੇਖੋ, ਇੱਕ ਚਮਚਾ ਤੇਲ ਦਾ ਹੋ ਗਿਆ ਤੇ ਦੋਨਾਂ ਦਾ ਹੀ ਕੁਆਂਟੀਟੀ ਮੈਂ ਆਲਰੇਡੀ ਦੱਸ ਚੁੱਕਾ ਵਾਂ। ਇਹ ਆ ਪੈਣ ਤੇ ਇਹਨੂੰ ਮਿਕਸ ਕਰਨ ਤੇ ਸਾਡਾ ਨੁਸਖਾ ਫਾਰਮੂਲਾ ਇੱਕ ਚਟਨੀ ਟਾਈਪ ਚੀਜ਼ ਬਣ ਗਈ ਹੈ। ਇਹ ਦਿੱਤੀ ਹੋਈ ਕੁਆਂਟੀਟੀ ਦੇ ਹਿਸਾਬ ਨਾਲ ਯੂਜ਼ ਕਰੋਗੇ ਤੇ ਫਿਰ ਸਾਡੀ ਜ਼ਿੰਮੇਵਾਰੀ ਹੈ ਵੀ ਤੁਹਾਡਾ ਨਜ਼ਲਾ ਜ਼ੁਕਾਮ, ਜਿਹਨੂੰ ਕਹਿੰਦੇ ਨਹੀਂ, ਢੂੰਡਤੇ ਰਹਿ ਜਾਓਗੇ, ਲੱਭਦੇ ਰਹਿ ਜਾਓਗੇ।